ਵਹਿ। ਚਰਨ ਕਮਲ ਸਰਣੰ ਰਮਣੰ ਗੋਪਾਲ ਕੀਰਤਨਹਿ, ਸਾਧ ਸੰਗੇਨ ਤਰਨੰ ਨਾਨਕ ਮਹਾ ਸਾਗਰ ਭੈ ਦੁਤਰਹਿ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਰਹਿ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਵਰਹਿ। ਸਰਬ ਰਖਿਆ ਗੁਰਦਿਆਲਹਿ, ਭੈ ਦੂਖ ਬਨਾਸਨਹਿ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁਤਹਿ। ਜੇਨ ਕਲਾ ਧਾਰਿਓ ਅਕਾਸੰ, ਬੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਸ ਸੂਰ ਨਖਿਅਤਰ ਜੋਤਿਅੰ, ਸਾਸੰ ਸਰੀਰ ਧਾਰਨੰ। ਜੇਨ ਕਲਾ ਮਾਤ ਗਰਭ ਪ੍ਰਤਪਾਲੰ, ਨਹਿ ਛਿਦੰਤ ਜਠਰ ਰੋਗਣਹਿ। ਤੇਨ ਕਲਾ ਅਸਥੰਭੰ ਸਰੋਵਰੰ, ਨਾਨਕ ਨਹਿ ਸਿਜੰਤ ਤਰੰਗ ਤੋਇਣਹਿ। ਗੁਸਾਈ ਗ੍ਰਿਸ਼ਟ ਰੂਪੇਣ, ਸਿਮਰਣੰ ਸਰਬਤਰ ਜੀਵਨਹਿ। ਲਬਦਿਹੰ ਸੰਤ ਸੰਗੇਣ, ਨਾਨਕ ਸ਼ਵਾਸ ਮਾਰਗ ਹਰ ਭਗਤਨਹਿ। ਮਸਕੰ ਪਗਨੰਤ ਸੈਲੰ, ਕਰਦਮੰ ਤਰੰਤ ਪਪੀਲ ਕਹੈ। ਸਾਗਰੰ ਲਗੰਤ ਪਿੰਗੰ, ਤਮ ਪ੍ਰਕਾਸ਼ ਅੰਧ ਕਹੈ। ਸਾਧ ਸੰਗੇਨ ਸਿਮਰੰਤ ਗੋਬਿੰਦ, ਸਰਨ ਨਾਨਕ ਹਰ ਹਰ ਹਰੇ। ਤਿਲਕ ਹੀਣੰ ਜਥਾ ਬਿਪਰਾ, ਅਮਰ ਹੀਣੰ ਜਥਾ ਰਾਜਨਹਿ। ਆਵਦ ਹੀਣੰ ਜਥਾ ਸੂਰਾ, ਨਾਨਕ ਧਰਮ ਹੀਣੰ ਤਥਾ ਬੈਸਨਵਹਿ। ਨਾ ਸੰਖੰ ਨਾ ਚੱਕਰੰ, ਨਾ ਗਦਾ ਨਾ ਸਿਆਮੰ, ਅਚਰਜ ਰੂਪੰ ਰਹੰਤ ਜਨਮੰ। ਨੇਤ ਨੇਤ ਕਥੰਤ ਬੇਦਾ, ਊਚ ਮੂਚ ਅਪਾਰ ਗੋਬਿੰਦਹਿ। ਬਸੰਤ ਸਾਧ ਰਿਧਿਅੰ ਅਚੁੱਤ, ਬੁਝੰਤ ਨਾਨਕ ਬੜ ਭਾਗੀਐ। ਉਦਿਆਨ ਬਸਨੰ ਸੰਸਾਰੰ, ਸੰਬੰਧੀ ਸੁਆਨ ਸਿਆਲ ਖਰਹਿ। ਬਿਖਮ ਸਥਾਨ ਮਨ ਮੋਹ ਮਦਨੰ, ਮਹਾ ਅਸਾਧ ਪੰਚ ਤਸਕਰਹਿ। ਹੀਤ ਮੋਹ ਭੈ ਭਰਮ ਭ੍ਰਮਣੰ, ਅਹੰ ਫਾਂਸ ਤੀਖਿਅਨ ਕਠਨਹਿ। ਪਾਵਕ ਤੋ ਅਸਾਧ ਘੋਰੰ, ਅਗਮ ਤੀਰ ਨਹਿ ਲੰਘਨਹਿ। ਭਜ ਸਾਧ ਸੰਗ ਗੋਪਾਲ ਨਾਨਕ, ਹਰ ਚਰਨ ਸਰਨ ਉਦਰਹਨ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲਹਿ, ਸਗਲਿਅੰ ਰੋਗ ਖੰਡਨਹਿ। ਸਾਧ ਸੰਗੇਨ ਗੁਣ ਰਮਤ ਨਾਨਕ, ਸਰਨ ਪੂਰਨ ਪਰਮੇਸ਼ਰਹਿ। ਸਿਆਮਲੰ ਮਦਰ ਮਨੁਖਿਅੰ, ਰਿਦਿਅੰ ਭੂਮ ਵੈਰਨਹਿ। ਨਿਵੰਤ ਹੋਵੰਤ ਮਿਥਿਆ, ਚੇਤਨੰ ਸੰਤ ਸਵਜਨਹਿ।
ਆਚੇਤ ਮੂੜਾ ਨਾ ਜਾਣੰਤ, ਘਟੰਤ ਸਾਸਾ ਨਿਤ ਪ੍ਰਤੀ। ਸਿਜੰਤ ਮਹਾ ਸੁੰਦਰੀ ਕਾਇਆ, ਕਾਲ ਕੰਨਿਆ ਗਰਾਸਤੀ। ਰਚੰਤ ਪੁਰਖੈ ਕਟੰਬ ਲੀਲਾ, ਅਨਿਤ ਆਸਾ ਵਿਖਿਆ ਬਨੋਦ। ਪਰਮਹੰਤ ਪਰਮਹੰਤ ਬਹੁ ਜਨਮ ਹਾਰਿਓ, ਸਰਨ ਨਾਨਕ ਕਰੁਣਾਮਯ। ਹੇ ਜਿਹਬੇ ਹੇ ਰਸਗੇ ਮਦਰ ਪ੍ਰਿਯ ਤਵੰਗ, ਸਤ ਹਤੰ ਪਰਮ ਬਾਦੰ। ਵਰਤ ਏਥੈ ਸੁਧ ਅਸਰਨ ਹੈ, ਗੋਬਿੰਦ ਦਾਮੋਦਰ ਮਾਧਵੇ। ਗਰਭੰਤ ਨਾਰੀ ਮਧੋਨ ਮਤੰ, ਬਲਵੰਤ ਬਲਾਤ ਕਾਰਨ ਹੈ। ਚਰਨ ਕਮਲ ਨਹਿ ਭਜੰਤ, ਤ੍ਰਿਣ ਸਮਾਨ ਧ੍ਰਿਗ ਜਨਮ ਨਹਿ। ਹੇ ਪਪੀਲ ਕਾ ਗ੍ਰਸਟੇ, ਗੋਬਿੰਦ ਸਿਮਰਨ ਤਵੰ ਤਨੇ। ਨਾਨਕ ਅਨਕ ਬਾਰ ਨਮੋ ਨਮਹਿ। ਤ੍ਰਿਣੰ ਤਾਂ ਮੇਰੰ, ਸਹਿਕੰ ਤਾਂ ਹਰੀਅੰ, ਬੂਡੰ ਤਾਂ ਤਰੀਅੰ, ਊਣੰ ਤਾਂ ਭਰੀਅੰ। ਅੰਧਕਾਰ ਕੋਟ ਸੂਰ ਉਜਾਰੰ, ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਾਹਮਣ ਹੈ ਸੰਗ ਉਦਰਣੰ, ਬ੍ਰਹਮ ਕਰਮ ਜੇ ਪੂਰਨ ਹੈ। ਆਤਮ ਰਤੰ ਸੰਸਾਰ ਗਹੰਤੇ ਨਰ ਨਾਨਕ ਨਿਹਫਲ ਹੈ। ਪਰ ਦਰਬ ਹਿਰਣੰ ਬਹੁ ਵਿਘਨ ਕਰਨੰ, ਉਚਰਣੰ ਸਰਬ ਜੀ ਕਹੈ। ਲਉ ਲਈ ਤ੍ਰਿਸ਼ਨਾ ਅਤਿਪਤ ਮਨ ਮਾਏ, ਕਰਮ ਕਰਤ ਸੇ ਸੂਕਰਹਿ। ਮਤੇ ਸਮੇਵ ਚਰਨੰ, ਉਦਰਣੰ ਭੈ ਦੁਤਰਹਿ। ਅਨੇਕ ਪਾਤਕ ਹਰਨੰ, ਨਾਨਕ ਸਾਧ ਸੰਗਮ ਨਾ ਸੰਸਯੈ। ਮਹੱਲਾ ਪੰਜਵਾਂ ਗਾਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੁਗੰਧਾ, ਪਰਸ ਮਨੁਖਿਐ ਦੇਹੰ ਮਲੀਣੰ। ਮੱਝਾ ਰੁਦਰ ਦੁਰਗੰਧਾ, ਨਾਨਕ ਅਥ ਗਰਬੇਣ ਅਗਿਆਨਣੋ। ਪਰਮਾਣੂ ਪਰਜੰਤ ਅਕਾਸੈ, ਦੀਪ ਲੋ ਸੇ ਖੰਡਨ ਹੈ। ਗਸ਼ੇਣ ਨੈਣ ਭਰੇਣ, ਨਾਨਕ ਬਿਨਾ ਸਾਧੂ ਨਾ ਸਿਧਿਅਤੇ। ਜਾਣੋ ਸਤ ਹਵੰਤੋ ਮਰਨੋ, ਦ੍ਰਿਸ਼ਟੇਨ ਮਿਥਿਆ ਕੀਰਤ ਸਾਥ ਚਲੰਥੋ। ਭਣੰਤ ਨਾਨਕ ਸਾਧ ਸੰਗੇਣ, ਮਾਇਆ ਚਿਤ ਪਰਮੇਣ। ਇਸ਼ਟ ਮਰਤੇਖ ਬਾਂਧਵਹਿ, ਲਬਦਿਹੰ ਸਾਧ ਸੰਗੇਣ। ਨਾਨਕ ਸੁਖ ਅਸਥਾਨੰ ਗੋਪਾਲ ਭਜਨੰ, ਮੈਲਾਹ ਗਰ ਸੰਗੇਣ। ਨਿੰਮ ਬਿਰਖ ਸੇ ਚੰਦਨ ਹੈ, ਨਿਕਟ ਬਸੰਤੋ ਬਾਂਸੋ। ਨਾਨਕ ਹਮ ਬੁੱਧ ਨਾ ਬੋਹਤੇ। ਗਾਥਾ ਗੁੰਫ ਗੋਪਾਲ ਕਥੰ, ਮਥੰ ਮਾਨ ਮਰਦਨ ਹੈ। ਹਤੰ ਪੰਚ ਸਤਰੇਣ, ਨਾਨਕ ਹਰ ਬਾਣੀ ਪਰਹਾਰਨ ਹੈ। ਬਚਨ ਸਾਧ ਸੁਖ ਪੰਥਾ, ਲਹੰਥਾ ਬੜ ਕਰਮਣ ਹੈ।
ਰਹੰਤਾ ਜਨਮ ਮਰਣੇਨ, ਰਮਣੰ ਨਾਨਕ ਹਰ ਕੀਰਤਨਹਿ। ਪੱਤਰ ਪੁਰਝੇਣ ਝੜੀਆਂ ਨਹਿ ਜੜੀਆਂ ਪੇੜ ਸੰਪਤਾ, ਨਾਮ ਬਿਹੂਣ ਬਿਖਮਤਾ। ਨਾਨਕ ਬਹੰਤ ਜੋਨ ਬਾਸਰੋ ਰੈਣੀ, ਭਾਵਨੀ ਸਾਧ ਸੰਗੇਣ ਲਭੰਤੰ ਬੜ ਭਾਗਣ ਹੈ। ਹਰ ਨਾਮ ਗੁਣ ਰਮਣੰ, ਨਾਨਕ ਸੰਸਾਰ ਸਾਗਰ ਨਹਿ ਵਿਆਪਣ ਹੈ। ਗਾਥਾ ਗੂੜ ਅਪਾਰੰ, ਸਮਝਣੰ ਬਿਰਲਾ ਜਨ ਹੈ। ਸੰਸਾਰ ਕਾਮ ਤਜਨੰ, ਨਾਨਕ ਗੋਬਿੰਦ ਰਮਣੰ ਸਾਧ ਸੰਗ ਮਹਿ। ਸੁਮੰਤਰ ਸਾਧ ਬਚਨਾ, ਕੋਟ ਦੋਖ ਬਨਾਸਨ ਹੈ। ਹਰ ਚਰਨ ਕਮਲ ਧਿਆਨੰ, ਨਾਨਕ ਕੁਲ ਸਮੂਹ ਉਧਾਰਨ ਹੈ। ਸੁੰਦਰ ਮੰਦਰ ਸੈਣ ਹੈ, ਜੇਣ ਮਧਿ ਹਰ ਕੀਰਤਨ ਹੈ। ਮੁਕਤੇ ਰਮਣ ਗੋਬਿੰਦ ਹੈ, ਨਾਨਕ ਲਬਦਿਹੰ ਬੜ ਭਾਗਣ ਹੈ। ਹਰ ਲਬਦੋ ਮਿੱਤਰ ਸੁਮਿੱਤੋ, ਬਿਦਾਰਨ ਕਦੇ ਨਾ ਚਿੱਤੋ। ਜਾਂ ਕਾ ਅਸਥਲ ਤੋਲ ਅਮਿੱਤੋ, ਸੋਈ ਨਾਨਕ ਸਖਾ ਜੀ ਸੰਗ ਕਿਤੋ। ਅਪ ਜਸੰ ਮਟੰਤ ਸਤ ਪੁੱਤਰ ਹੈ, ਸਿਮਰਤਬਿ ਹੈ ਹਿਰਦੈ ਗੁਰ ਮੰਤਰਨ ਹੈ। ਪ੍ਰੀਤਮ ਭਗਵਾਨ ਅਚੁੱਤ, ਨਾਨਕ ਸੰਸਾਰ ਸਾਗਰ ਤਾਰਨ ਹੈ। ਮਰਣੰ ਬਿਸਰਣੰ ਗੋਬਿੰਦ ਹੈ, ਜੀਵਨੰ ਹਰ ਨਾਮ ਧਿਆਵਣ ਹੈ। ਲਭਣੰ ਸਾਧ ਸੰਗੇਣ, ਨਾਨਕ ਹਰ ਪੂਰਬ ਲਿਖਣ ਹੈ। ਦਸਨ ਬਿਹੂਨ ਭਯੰਗੰ, ਮੰਤਰੰ ਗਾਰੜੀ ਨਿਵਾਰੰ। ਬਿਆਦ ਉਪਾੜਨ ਸੰਤੰ, ਨਾਨਕ ਲਬਦ ਕਰਮਣ ਹੈ। ਜਥ ਕਥ ਰਮਣੰ, ਸਰਣੰ ਸਰਬਤਰ ਜੀਅਣ ਹੈ। ਤਥ ਲਗਣੰ ਪ੍ਰੇਮ ਨਾਨਕ, ਪ੍ਰਸਾਦੰ ਗੁਰ ਦਰਸ਼ਨ ਹੈ। ਚਰਨਾਰ ਬਿੰਦ ਮਨ ਵਿਦਿਅੰ, ਸਿੱਧਿਅੰ ਸਰਬ ਕੁਸਲਨ ਹੈ। ਗਾਥਾ ਗਾਵੰਤ ਨਾਨਕ, ਪੱਬਿਅੰ ਪਰਾ ਪੂਰਬਣ ਹੈ। ਸ਼ੁਭ ਬਚਨ ਰਮਣੰ, ਗਵਣੰ ਸਾਧ ਸੰਗੇਣ ਉਦਰਨ ਹੈ। ਸੰਸਾਰ ਸਾਗਰੰ ਨਾਨਕ, ਪੁਨਰਪ ਜਨਮ ਨਾ ਲਭਿਅਤੇ। ਵੇਦ ਪੁਰਾਨ ਸਾਸਤਰ ਵਿਚਾਰੰ, ਏਕੰਕਾਰ ਨਾਮ ਉਰ ਧਾਰੰ। ਕੁਲਹਿ ਸਮੂਹ ਸਗਲ ਉਧਾਰੰ, ਬੜ ਭਾਗੀ ਨਾਨਕ ਕੋ ਤਾਰੰ। ਸਿਮਰਣੰ ਗੋਬਿੰਦ ਨਾਮੰ, ਉਦਰਣੰ ਕੁਲ ਸਮੂਹਣ ਹੈ। ਲਬਦਿਹੰ ਸਾਧ ਸੰਗੇਣ, ਨਾਨਕ ਵਡਭਾਗੀ ਭੇਟੰਤ ਦਰਸ਼ਨ ਹੈ। ਸਰਬ ਦੋਖ ਪ੍ਰੰ ਤਿਆਗੀ, ਸਰਬ ਧਰਮ ਦ੍ਰਿੜੰਤਰਨ ਹੈ। ਲਬਦੇਣ ਸਾਧ ਸੰਗੇਣ, ਨਾਨਕ ਮਸਤਕ ਲਿਖਿਆਣ ਹੈ। ਹੋਇਓ ਹੈ ਹੋਵੰਤੋ, ਹਰਨ ਭਰਨ ਸੰਪੂਰਨ ਹੈ, ਸਾਧੂ ਸਤਮ ਜਾਣੋ, ਨਾਨਕ ਪ੍ਰੀਤ ਕਾਰਣੰ। ਸੁਖੇਣ ਬੈਣ ਰਤਨੰ, ਰਚਨੰ ਕਸੁੰਭ ਰੰਗਣ ਹੈ, ਰੋਗ ਸੋਗ ਬਿਯੋਗੰ, ਨਾਨਕ ਸੁਖ ਨਾ ਸੁਪਨਹਿ। ਹੁਨਹਿ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।